ਨਮਸਕਾਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪਣੇ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਤੁਹਾਨੂੰ ਪਤਾ ਹੀ ਹੈ ਆਪਣੀ ਸਿਹਤ ਲਈ ਸੇਬ ਜਾਂ ਹੋਰ ਫਰੂਟ ਕਿੰਨੇ ਵਧੀਆ ਹੁੰਦੇ ਆ, ਹੈਲਥ ਲਈ ਕਿੰਨੇ ਵਧੀਆ ਹੁੰਦੇ ਆ। ਆਪਾਂ ਨੂੰ ਡਾਕਟਰ ਵੀ ਦੱਸਦੇ ਆ ਕਿ ਇੱਕ ਦਿਨ ਵਿੱਚ ਇੱਕ ਸੇਬ ਜ਼ਰੂਰ ਖਾਣਾ ਚਾਹੀਦਾ ਜਾਂ ਹੋਰ ਫਰੂਟ ਸਾਨੂੰ ਖਾਣੇ ਡੇ ਚਾਹੀਦੇ ਆ ਡੇਲੀ। ਤਾਂ ਇਸ ਲਈ ਆਪਾਂ ਤੁਹਾਨੂੰ ਅੱਜ ਸੇਬ ਦੀ ਕਟਿੰਗ ਕਰਨੀ ਦੱਸਾਂਗੇ। ਅਗਰ ਤੁਸੀਂ ਆਫਿਸ ਜਾਂਦੇ ਹੋ ਜਾਂ ਬੱਚਿਆਂ ਦੇ ਟਿਫਨ ਵਿੱਚ ਪੈਕ ਕਰਦੇ ਹੋ ਸੇਬ, ਤਾਂ ਉਹ ਜ਼ਿਆਦਾ ਟਾਈਮ ਤੱਕ ਨਹੀਂ ਰਹਿੰਦੇ, ਕਾਲੇ ਹੋ ਜਾਂਦੇ ਆ, ਖਰਾਬ ਹੋ ਜਾਂਦੇ ਆ। ਤਾਂ ਤੁਸੀਂ ਇਸ ਨੂੰ ਕਿਵੇਂ ਲੰਬੇ ਸਮੇਂ ਤੱਕ ਸਹੀ ਫਰੈਸ਼ ਰੱਖ ਸਕਦੇ ਹੋ ਤੇ ਉਹ ਵੀ ਕੱਟੇ ਹੋਏ ਸੇਬ ਤੁਸੀਂ ਨਾਲ ਬੱਚਿਆਂ ਦੇ ਟਿਫਨ ਵਿੱਚ ਪੈਕ ਕਰ ਸਕਦੇ ਹੋ, ਆਫਿਸ ਵੀ ਲਿਜਾ ਸਕਦੇ ਹੋ। ਤਾਂ ਇਹਨੂੰ ਆਪਾਂ ਬਿਲਕੁਲ ਦੇਸੀ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਸੇਬ ਦੀ ਕਟਿੰਗ ਕਰਦੇ ਹੋ ਤਾਂ ਤੁਸੀਂ ਉਸ ਨੂੰ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ, ਇੱਕ ਬੰਦ ਹਵਾ ਵਾਲੇ ਜਿਹੜੇ ਡੱਬੇ ਹੁੰਦੇ ਆ ਉਹਨਾਂ ਦੇ ਵਿੱਚ ਉਹਨਾਂ ਨੂੰ ਪੈਕ ਕਰਨਾ ਤਾਂ ਕਿ ਉਹ ਬਿਲਕੁਲ ਵੀ ਕਾਲੇ ਨਾ ਹੋਣ। ਦੂਸਰੇ ਨੰਬਰ ਤੇ ਤੁਸੀਂ ਸੇਬ ਦੇ ਵਿੱਚ ਅਗਰ ਤੁਹਾਨੂੰ ਸ਼ਹਿਦ ਪਸੰਦ ਹੈ, ਡਾਈਟ ਤੇ ਹੋ, ਤਾਂ ਸ਼ਹਿਦ ਵਧੀਆ ਇੱਕ ਹੁੰਦਾ ਆਪਣੀ ਹੈਲਥ ਲਈ, ਤਾਂ ਤੁਸੀਂ ਸੇਬ ਨੂੰ ਕੱਟ ਕੇ ਉਹਨਾਂ ਦੇ ਉੱਪਰ ਸ਼ਹਿਦ ਵੀ ਲਗਾ ਸਕਦੇ ਹੋ। ਇਹਦੇ ਨਾਲ ਸੇਬ ਬਿਲਕੁਲ ਵੀ ਕਾਲੇ ਨਹੀਂ ਹੋਣਗੇ, ਤਾਂ ਇੱਕਦਮ ਵਧੀਆ ਫਰੈਸ਼ ਰਹਿਣਗੇ ਤੇ ਟੇਸਟ ਵੀ ਬਹੁਤ ਵਧੀਆ ਆਊਗਾ। ਇੱਧਰ ਆਪਾਂ ਸਭ ਤੋਂ ਪਹਿਲਾਂ ਬਿਲਕੁਲ ਫਰੈਸ਼ ਸੇਬ ਲੈ ਲਏ ਸੀ, ਬਿਲਕੁਲ ਵਧੀਆ ਸੀ। ਇਹਨਾਂ ਨੂੰ ਆਪਾਂ ਦੋ ਤਿੰਨ ਵਾਰ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਇਦਾਂ ਆਪਾਂ ਵਿਚਾਲੋਂ ਥੋੜਾ ਜਿਹਾ ਇਹਨੂੰ ਕੱਟ ਕੇ ਜਿਹੜੇ ਉੱਪਰ ਡੰਡੀ ਸੀ ਉਹ ਕੱਢ ਲਈ ਸੀ। ਤਾਂ ਹੁਣ ਇਹਦੀ ਆਪਾਂ ਕਟਿੰਗ ਕਰਾਂਗੇ। ਇਹਦੇ ਨਾਲ ਜਿਹੜੇ ਬੀਜ ਆ ਬਿਲਕੁਲ ਅਲੱਗ ਹੋ ਜਾਣਗੇ ਤੇ ਬੀਜ ਨਾਲ ਨਹੀਂ ਰਹਿਣਗੇ। ਇਸ ਤਰ੍ਹਾਂ ਕਟਿੰਗ ਕਰਕੇ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਪੈਕ ਕਰ ਸਕਦੇ ਹੋ, ਕਿਉਂਕਿ ਸਕੂਲ ਦੇ ਵਿੱਚ ਚਾਕੂ ਤਾਂ ਲਿਜਾਣਾ ਅਲਾਉਡ ਨਹੀਂ ਹੁੰਦਾਗਾ। ਤੁਸੀਂ ਇਸ ਨੂੰ ਇਦਾਂ ਹੀ ਪੀਸ ਕਰ ਸਕਦੇ ਹੋ ਤੇ ਬੱਚੇ ਨੂੰ ਖਾਣੇ ਵੀ ਆਸਾਨ ਦੇ ਵਿੱਚ ਹੁੰਦੇ ਆ, ਬੜੀ ਆਸਾਨੀ ਨਾਲ ਉਹ ਖਾ ਵੀ ਲੈਂਦੇ ਆ, ਤਾਂ ਬੀਜ ਵੀ ਨਹੀਂ ਉਹ ਖਾਂਦੇ ਤੇ ਬੜੀ ਵਧੀਆ ਤਰੀਕੇ ਨਾਲ ਖਾਣਗੇ ਤੇ ਕੋਈ ਦਿੱਕਤ ਵੀ ਨਹੀਂ ਆਊਗੀ। ਤਾਂ ਇਦਾਂ ਤੁਸੀਂ ਬਿਨਾਂ ਬੀਜਾਂ ਤੋਂ ਟਿਫਨ ਵਿੱਚ ਪੈਕ ਕਰ ਸਕਦੇ ਹੋ। ਤਾਂ ਤੁਸੀਂ ਦੇਖੋ ਪੀਸ ਆਪਣੇ ਬਿਲਕੁਲ ਕੱਟੇ ਹੋਏ ਆ ਤੇ ਪਰ ਸੇਬ ਉਦਾਂ ਹੀ ਜੁੜਿਆ ਹੋਇਆ ਤੇ ਇੱਕਦਮ ਫਰੈਸ਼ ਰਹੂਗਾ। ਤੇ ਇਹ ਤੋਂ ਬਿਲਕੁਲ ਵਧੀਆ ਤਰੀਕਾ ਹੈਗਾ ਕਿ ਦੇਖੋ ਤੁਸੀਂ ਪਹਿਲਾਂ ਕਿੰਨਾ ਵਧੀਆ ਸੇਬ ਕੱਟਿਆ, ਜਿਹੜੇ ਬੀਜ ਆ ਉਹ ਵਿਚਾਲੇ ਹੀ ਹੈਗੇ ਤੇ ਸੇਬ ਦੀਆਂ ਜਿਹੜੀਆਂ ਫਾੜੀਆਂ ਬਿਲਕੁਲ ਵਧੀਆ ਪਈਆਂ ਹੈਗੀਆਂ, ਇੱਕਦਮ ਸਾਫ਼ ਪਈਆਂ ਹੋਈਆਂ। ਤੇ ਹੁਣ ਨਾਲ ਦੀ ਤੁਹਾਨੂੰ ਇੱਧਰ ਵੀ ਦਿਖਾਉਂਦੇ ਆ, ਦੇਖੋ ਕਿੰਨਾ ਵਧੀਆ ਜਿਹੜੀ ਸੇਬ ਦੀ ਕਟਿੰਗ ਹੋਈ ਆ ਤੇ ਵਧੀਆ ਬੱਚੇ ਆਸਾਨੀ ਨਾਲ ਖਾ ਲੈਣਗੇ ਤੇ ਬੀਜ ਵਿੱਚ ਵੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਊਗੀ। ਦੇਖੋ ਕਿੰਨੇ ਵਧੀਆ ਉਵੇਂ ਹੀ ਜੁੜੇ ਹੋਏ ਆ। ਤੇ ਹੁਣ ਇਹਦੇ ਉੱਤੇ ਆਪਾਂ ਇੱਕ ਬਿਲਕੁਲ ਦੇਸੀ ਤਰੀਕੇ ਨਾਲ ਇਹਨਾਂ ਨੂੰ ਜੋੜ ਕੇ ਰੱਖਣ ਲਈ ਆਪਾਂ ਇਹਦੇ ਉੱਪਰ ਇੱਕ ਰਬੜ ਚੜਾ ਦਾਂਗੇ ਤਾਂ ਕਿ ਇਹ ਸਾਰੇ ਪੀਸ ਉਦਾਂ ਹੀ ਜੁੜੇ ਰਹਿਣ। ਜਦੋਂ ਤੁਸੀਂ ਖਾਓ ਤਾਂ ਬੜੀ ਆਸਾਨੀ ਨਾਲ ਇਹਨਾਂ ਨੂੰ ਖੋਲ ਕੇ ਖਾਓ। ਹੁਣ ਤੁਸੀਂ ਇਸ ਨੂੰ ਇੱਕ ਏਅਰ ਟਾਈਟ ਕੰਟੇਨਰ ਵਿੱਚ ਟਿਫਨ ਵਿੱਚ ਪਾ ਸਕਦੇ ਹੋ ਤੇ ਵਧੀਆ ਤਰੀਕੇ ਨਾਲ ਖਾ ਸਕਦੇ ਹੋ। ਲੰਬੇ ਟਾਈਮ ਤੱਕ ਤੁਸੀਂ ਇਸ ਨੂੰ ਸੱਤ ਅੱਠ ਘੰਟੇ ਤੱਕ ਆਰਾਮ ਨਾਲ ਖਾ ਸਕਦੇ ਹੋ ਤੇ ਕਾਲੇ ਵੀ ਬਿਲਕੁਲ ਨਹੀਂ ਹੋਣਗੇ। ਤਾਂ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਵੀ ਪਾ ਸਕਦੇ ਹੋ।
ਗਾਇਜ਼, ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਇੱਕ ਤਰੀਕਾ ਹੋਰ ਵੀ ਹੈਗਾ, ਤੁਸੀਂ ਸੇਬ ਦੇ ਪੀਸ ਕਰਕੇ ਉਹਦੇ ਉੱਪਰ ਨਿੰਬੂ ਵੀ ਛਿੜਕ ਸਕਦੇ ਹੋ, ਥੋੜਾ ਥੋੜਾ ਨਿੰਬੂ ਦਾ ਰਸ ਲਗਾ ਸਕਦੇ ਹੋ, ਤਾਂ ਸੇਬ ਬਿਲਕੁਲ ਵੀ ਕਾਲੇ ਨਹੀਂ ਹੋਣਗੇ। ਚਾਹੇ ਤੁਸੀਂ ਉਸ ਨੂੰ ਬਿਨਾਂ ਰਬੜ ਲਗਾਏ ਵੀ ਐਦਾਂ ਹੀ ਟਿਫਨ ਵਿੱਚ ਪਾ ਲਿਓ, ਉੱਪਰ ਥੋੜਾ ਥੋੜਾ ਨਿੰਬੂ ਦਾ ਰਸ ਛਿੜਕਿਆ ਹੋਵੇ, ਸੇਬ ਬਿਲਕੁਲ ਵੀ ਕਾਲੇ ਨਹੀਂ ਹੋਣਗੇ, ਉਵੇਂ ਹੀ ਫਰੈਸ਼ ਰਹਿਣਗੇ, ਤਾਂ ਟੇਸਟ ਵੀ ਬਹੁਤ ਵਧੀਆ ਆਊਗਾ। ਤੇ ਦੇਖੋ ਕਿੰਨਾ ਵਧੀਆ ਆਪਣਾ ਪੀਸ ਉਵੇਂ ਹੀ ਜੁੜੇ ਹੋਏ ਆ ਤੇ ਉੱਪਰ ਆਪਾਂ ਇਹਦੇ ਰਬੜ ਚੜਾਤੀ ਹੋਈ ਆ। ਤੇ ਇੱਧਰ ਆਪਾਂ ਇੱਕ ਸੇਬ ਹੋਰ ਲੈ ਲਿਆ ਸੀਗਾ ਤੇ ਇਹਨੂੰ ਵੀ ਆਪਾਂ ਕਟਿੰਗ ਕਰਾਂਗੇ। ਕਟਿੰਗ ਆਪਾਂ ਤੁਹਾਨੂੰ ਉਵੇਂ ਨਹੀਂ, ਇਹਨਾਂ ਦੇ ਪੀਸ ਨਹੀਂ ਕਰਕੇ ਦਿਖਾਵਾਂਗੇ, ਉਦਾਂ ਹੀ ਕੱਟਾਂਗੇ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਹੁਣ ਦੇਖੋਗੇ। ਇੱਧਰ ਆਪਾਂ ਇੱਕ ਪੀਲਰ ਲੈ ਲਿਆ ਸੀ, ਇਸ ਤਰ੍ਹਾਂ ਦਾ ਚਾਕੂ। ਅਗਰ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਤੁਸੀਂ ਉਸ ਨੂੰ ਚਾਕੂ ਦੀ ਮਦਦ ਨਾਲ ਵੀ ਵਿਚਾਲੋਂ ਕੱਟ ਸਕਦੇ ਹੋ। ਦੇਖੋ, ਇਦਾਂ ਹੀ ਆਪਾਂ ਵਿਚਾਲੋਂ ਡੰਡੀ ਕੋਲੋਂ ਸਾਰੇ ਚਾਕੂ ਵਿੱਚ ਪਾ ਕੇ ਅੰਦਰ ਤੇ ਐਦਾਂ ਹੀ ਆਪਾਂ ਕੱਢ ਲਾਂਗੇ ਜਿਹੜੇ ਬੀਜ ਬੀਜ ਵਿਚਾਲੋਂ ਹੈਗੇ ਆ। ਤਾਂ ਇਹਨੂੰ ਆਪਾਂ ਸਾਈਡਾਂ ਤੇ ਆਪਾਂ ਨੂੰ ਪੀਸ ਕਰਨ ਦੀ ਵੀ ਨਹੀਂ ਲੋੜ ਪਊਗੀ ਤੇ ਇਦਾਂ ਹੀ ਬੀਜ ਆਪਾਂ ਵਿਚਾਲੋਂ ਹੀ ਕੱਟ ਕੇ ਕੱਢ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਅਗਰ ਤੁਹਾਨੂੰ ਜੇ ਇਹਦੇ ਪੀਸ ਨਹੀਂ ਵਧੀਆ ਲੱਗਦੇ ਕਰਨੇ ਤਾਂ ਤੁਸੀਂ ਇਹਨੂੰ ਸਾਬਤ ਉੱਦਾਂ ਹੀ ਟਿਫਨ ਦੇ ਵਿੱਚ ਪੈਕ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਨਿੰਬੂ ਦਾ ਰਸ ਲਗਾ ਸਕਦੇ ਹੋ ਜਾਂ ਸ਼ਹਿਦ ਵੀ ਲਗਾ ਸਕਦੇ ਹੋ ਅੰਦਰ, ਤੇ ਇਦਾਂ ਖਾਣ ਵਿੱਚ ਵੀ ਟੇਸਟੀ ਹੋਊਗਾ, ਅੰਦਰ ਤੁਹਾਨੂੰ ਫਲੇਵਰ ਵੀ ਆਊਗਾ ਨਿੰਬੂ ਜਾਂ ਸ਼ਹਿਦ ਦਾ, ਤਾਂ ਵਧੀਆ ਟੇਸਟ ਆਊਗਾ ਸਾਬਤ ਸੇਬ ਦੇ ਵਿੱਚ। ਤੇ ਦੇਖੋ ਕਿੰਨਾ ਵਧੀਆ ਅੰਦਰੋਂ ਉਵੇਂ ਹੀ ਸਾਫ਼ ਪਿਆ ਹੋਇਆ ਤੇ ਸਾਰੇ ਬੀਜ ਵੀ ਨਿਕਲ ਗਏ ਹੋਇਆ। ਦੇਖੋ, ਤੇ ਤੁਸੀਂ ਇਸ ਨੂੰ ਬਿਨਾਂ ਕੱਟੇ ਐਦਾਂ ਵੀ ਪਾ ਸਕਦੇ ਹੋ। ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਅੰਦਰੋਂ ਵੀ ਇਹਦੇ ਸਾਰੇ ਬੀਜ ਕੱਢਤੇ ਸੀਗੇ। ਅਗਰ ਤੁਸੀਂ ਇਦਾਂ ਫਾੜੀਆਂ ਨਹੀਂ ਕਰਨੀਆਂ ਜਾਂ ਇਦਾਂ ਨਹੀਂ ਕੱਟਣੇ, ਆਪਣੇ ਤਰੀਕੇ ਨਾਲ ਕੱਟਣਾ, ਤਾਂ ਤੁਸੀਂ ਇੱਕ ਵਾਰੀ ਨਿੰਬੂ ਤੇ ਸ਼ਹਿਦ ਦਾ ਰਸ ਜ਼ਰੂਰ ਲਗਾਇਓ। ਨਿੰਬੂ ਦਾ ਰਸ ਤੇ ਸ਼ਹਿਦ ਐਦਾਂ ਲਗਾ ਕੇ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਤੇ ਬਹੁਤ ਵਧੀਆ ਟੇਸਟ ਵੀ ਆਊਗਾ ਖਾਣ ਵਿੱਚ। ਤਾਂ ਸੇਬ ਤੇ ਬਿਲਕੁਲ ਵੀ ਕਦੇ ਵੀ ਖਰਾਬ ਨਹੀਂ ਹੋਣਗੇ। ਤੁਸੀਂ ਇਸ ਨੂੰ ਜਿੰਨਾ ਟਾਈਮ ਮਰਜ਼ੀ ਟਿਫਨ ਵਿੱਚ ਰੱਖ ਸਕਦੇ ਹੋ, ਬਿਲਕੁਲ ਵੀ ਕਾਲੇ ਨਹੀਂ ਹੋਣਗੇ। ਸ਼ਹਿਦ ਦਾ ਤੁਸੀਂ ਅਗਰ ਨਿੰਬੂ ਜਾਂ ਕੁਛ ਵੀ ਇਦਾਂ ਦੇ ਤਰੀਕੇ ਅਪਣਾਏ ਹੋਣਗੇ, ਸੇਬ ਤੁਹਾਡੇ ਬਿਲਕੁਲ ਵੀ ਕਾਲੇ ਨਹੀਂ ਹੋਣਗੇ, ਇੱਕਦਮ ਫਰੈਸ਼ ਰਹਿਣਗੇ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ। ਵੀਡੀਓ ਨੂੰ ਤੁਸੀਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਆਉਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ।